ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਪਰਮ ਅਤੀ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੇ ਹਾਂ ਜੋ ਰੋਜ਼ ਸ਼ਾਮ ਦੇ ਦੀਵਾਨਾਂ ਦੀ ਹਾਜ਼ਰੀ ਭਰਦੇ ਹਾਂ। ਵਿਚਾਰਾਂ ਦੀ ਪਰੰਪਤਾ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾ ਲਈਏ। ਦੋਨੇ ਹੱਥ ਜੋੜ ਕਰ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਬਾਣੀ ਚੌਪਈ ਸਾਹਿਬ ਦੀ ਬਾਣੀ, ਉਸ ਬਾਣੀ ਦੇ ਵਿੱਚੋਂ ਅੱਜ ਆਪਾਂ ਤੀਜਾ ਪਦਾ ਜਿਹੜਾ ਹੈ ਉਹ ਵਿਚਾਰਨ ਦਾ ਆਪਾਂ ਯਤਨ ਕਰਨਾ ਹੈ।
ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਵੀ ਮੋ ਰੱਛਾ ਨਿਜ ਕਰ ਦੈ ਕਰੀਐ। ਕਹਿੰਦੇ ਹੇ ਅਕਾਲ ਪੁਰਖ, ਹੇ ਵਾਹਿਗੁਰੂ ਜੀ, ਆਪਣਾ ਮਿਹਰ ਭਰਿਆ ਹੱਥ ਰੱਖ ਕੇ ਮੇਰੀ ਰੱਖਿਆ ਕਰੋ ਤੁਸੀਂ। ਮੋ ਰੱਛਾ ਨਿਜ ਕਰ ਦੈ ਕਰੀਐ, ਨਿਜ ਦਾ ਭਾਵ ਹੈ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਮੇਰੀ ਰੱਖਿਆ ਕਰੋ। ਕਿਹੜੀ ਰੱਖਿਆ? ਸਭ ਬੈਰਨ, ਬੈਰਨ ਦਾ ਭਾਵ ਜਿਹੜੇ ਵੈਰੀ ਨੇ, ਜਿੰਨੇ ਵੀ ਵੈਰੀ ਨੇ, ਕੋ ਆਜ ਸੰਘਰੀਐ। ਆਜ ਦਾ ਭਾਵ ਹੁਣੇ, ਤਤਕਾਲ, ਛੇਤੀ, ਜਲਦੀ ਤੋਂ ਜਲਦੀ। ਸਾਹਿਬ ਜੀ ਕਹਿੰਦੇ ਸਾਰੇ ਵੈਰੀਆਂ ਨੂੰ ਤਤਕਾਲ ਜਲਦੀ ਤੋਂ ਜਲਦੀ ਖਤਮ ਕਰ ਦਿਓ, ਮੁਕਾ ਦਿਓ ਉਹਨਾਂ ਨੂੰ। ਸਭ ਬੈਰਨ ਕੋ ਆਜ ਸੰਘਰੀਐ, ਪੂਰਨ ਹੋਏ ਹਮਾਰੀ ਆਸਾ। ਫਿਰ ਸਾਡੀ, ਮੇਰੀ ਜਿਹੜੀ ਆਸਾ ਹੈ ਮਨ ਦੀ, ਉਹ ਪੂਰੀ ਹੋ ਜਾਵੇ। ਕਿਹੜੀ ਆਸਾ ਹੈ? ਤੋਰ। ਤੋਰ ਦਾ ਭਾਵ ਹੁੰਦਾ ਤੋੜ ਲੱਗਣੀ, ਤਾਂਘ ਜਿਹਨੂੰ ਕਹਿੰਦੇ ਆ, ਕਿਸੇ ਚੀਜ਼ ਦੇ ਪ੍ਰਤੀ ਤਾਂਘ ਪੈਦਾ ਹੋ ਜਾਣੀ। ਤੋਰ ਭਜਨ ਕੀ, ਕਿਹਦੀ ਤੋੜ? ਭਜਨ ਦੀ, ਪਰਮਾਤਮਾ ਦੇ ਨਾਮ ਦੀ, ਬੰਦਗੀ ਦੀ। ਰਹਿ ਪਿਆਸਾ, ਮੇਰੇ ਮਨ ਦੇ ਅੰਦਰ ਇਹ ਤਾਂਘ, ਇਹ ਪਿਆਸ ਬਣੀ ਰਵੇ ਪਰਮਾਤਮਾ ਦੇ ਨਾਮ ਨੂੰ ਧਿਆਉਣ ਦੀ, ਪਰਮਾਤਮਾ ਨਾਲ ਜੁੜਨ ਦੀ। ਤੋਰ ਭਜਨ ਕੀ ਰਹਿ ਪਿਆਸਾ। ਗੁਰੂ ਸਾਹਿਬ ਜੋ ਸਾਨੂੰ ਸਮਝਾਣਾ ਕਰਦੇ ਨੇ, ਮੈਂ ਬੇਨਤੀ ਕਰਾਂ, ਭਾਂਡਾ ਮੈਲਾ ਹੋਵੇ ਨਾ ਬਹੁਤਾ ਅੰਦਰੋਂ, ਬਾਹਰੋਂ ਚਾਹੇ ਚਮਕਦਾ ਹੋਵੇ ਭਾਂਡਾ, ਅੰਦਰੋਂ ਮੈਲਾ ਹੋਵੇ ਨਾ ਤੇ ਵਰਤਣ ਯੋਗ ਨਹੀਂ ਹੁੰਦਾ ਕਦੇ ਵੀ, ਉਹਨੂੰ ਵਰਤਿਆ ਨਹੀਂ ਜਾ ਸਕਦਾ, ਉਹਦੇ 'ਚ ਕੋਈ ਪਦਾਰਥ, ਕੋਈ ਸਮਾਨ ਨਹੀਂ ਪਾਇਆ ਜਾ ਸਕਦਾ ਜੇ ਅੰਦਰੋਂ ਮੈਲਾ ਹੈ ਤਾਂ। ਬਾਹਰੋਂ ਚਾਹੇ ਸੋਹਣਾ ਹੋਵੇ, ਚੰਗਾ ਹੋਵੇ, ਚਾਹੇ ਡਿਜ਼ਾਈਨ ਵੀ ਕੀਤਾ ਹੋਵੇ, ਜੇ ਅੰਦਰੋਂ ਮੈਲਾ ਤੇ ਉਹ ਵਰਤਣ ਵਿੱਚ ਨਹੀਂ ਹੁੰਦਾ। ਹਾਂ, ਜੇ ਭਾਂਡਾ ਅੰਦਰੋਂ ਸਾਫ਼ ਹੈ, ਬਾਹਰੋਂ ਚਾਹੇ ਕਾਲਕ ਨਾਲ ਲਿਬੜਿਆ ਹੋਵੇ ਪੂਰੀ ਤਰ੍ਹਾਂ, ਚਾਹੇ ਅੰਦਰੋਂ ਸਾਫ਼ ਹੈ, ਫਿਰ ਉਹ ਵਰਤੋਂ ਵਿੱਚ ਰਹੇਗਾ, ਉਹਨੂੰ ਵਰਤਿਆ ਜਾਏਗਾ, ਉਹਦੇ 'ਚ ਕੀਮਤੀ ਪਦਾਰਥ ਵੀ ਪਾਇਆ ਜਾ ਸਕਦਾ ਹੈ ਜੇ ਅੰਦਰੋਂ ਸਾਫ਼ ਹੈ ਤਾਂ। ਹੁਣ ਗੁਰੂ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਲਾਂ ਹੀ ਉਹ ਗੱਲ ਕੀਤੀ ਵੀ ਪਹਿਲਾਂ ਅੰਦਰ ਜਿਹੜੇ ਵਿਕਾਰ ਬੈਠੇ ਨੇ ਉਹਨਾਂ ਨੂੰ ਖਤਮ ਕਰ ਦਿਓ, ਤਾਂ ਕਿ ਇਹ ਜਿਹੜੀ ਅੰਦਰ ਤਾਂਘ ਹੈ ਨਾ ਨਾਮ ਜਪਣ ਦੀ, ਇਸੇ ਤਰ੍ਹਾਂ ਬਣੀ ਰਵੇ। ਹੁਣ ਕਈ ਵਾਰੀ ਪਤਾ ਕੀ ਹੁੰਦਾ, ਮਨੁੱਖ ਦੇ ਅੰਦਰ ਨਾ ਤਾਂਘ ਤਾਂ ਪੈਦਾ ਹੁੰਦੀ ਨਾਮ ਜਪਣ ਦੀ, ਵੀ ਮੈਂ ਅੱਜ ਤੋਂ ਬਾਅਦ ਨਾਮ ਜਪਾਂਗਾ, ਬਾਣੀ ਵੀ ਪੜ੍ਹਿਆ ਕਰਾਂਗਾ, ਤੇ ਉਹ ਤਾਂਘ ਕੁਝ ਦਿਨਾਂ ਦੀ ਹੁੰਦੀ ਹੈ। ਕਈ ਵਾਰੀ ਮਨੁੱਖ ਅੰਦਰ ਇੱਕ ਤਾਂਘ ਪੈਦਾ ਹੁੰਦੀ ਹੈ ਵੀ ਮੈਂ ਸਹਿਜ ਪਾਠ ਕਰਾਂਗਾ, ਤੇ ਉਹ ਕਈ ਸਾਲ ਹੀ ਬੀਤ ਜਾਂਦੇ ਸਹਿਜ ਪਾਠ ਚੱਲਦੇ, ਪੂਰਾ ਹੀ ਨਹੀਂ ਹੁੰਦਾ।
ਤਾਂਘ ਤਾਂ ਪੈਦਾ ਹੁੰਦੀ ਹੈ ਕਈ ਵਾਰੀ ਨਾਮ ਜਪਣ ਦੀ, ਪਰ ਕੁਝ ਦਿਨਾਂ ਲਈ ਫਿਰ ਉਸੇ ਤਰ੍ਹਾਂ ਹੀ ਹੋ ਜਾਂਦਾ ਮਨੁੱਖ। ਉਹਦਾ ਕਾਰਨ ਹੈ ਵੀ ਅੰਦਰ ਅਜੇ ਵੀ ਮਾਇਆ ਦਾ ਪ੍ਰਭਾਵ ਹੈ, ਵਿਕਾਰਾਂ ਦਾ ਪ੍ਰਭਾਵ ਹੈ, ਜਿਹੜੀ ਇਹ ਤਾਂਘ ਨੂੰ ਨਿਰੰਤਰ ਚੱਲਣ ਨਹੀਂ ਦਿੰਦੇ, ਨਿਰੰਤਰ ਇਹ ਚੱਲਣ ਨਹੀਂ ਦਿੰਦੇ। ਕੁਝ ਦਿਨ ਚੱਲੇਗਾ, ਫਿਰ ਮਾਇਆ ਦਾ ਵਿਕਾਰਾਂ ਦਾ ਅੰਦਰੋਂ ਪ੍ਰਭਾਵ ਪਏਗਾ, ਮਨੁੱਖ ਫਿਰ ਪਿੱਛੇ ਉੱਠ ਜਾਏਗਾ। ਹੁਣ ਗੁਰੂ ਸਾਹਿਬ ਜੀ ਨੇ ਪਹਿਲਾਂ ਇਹੀਓ ਗੱਲ ਕੀਤੀ ਵੀ ਮੈਨੂੰ ਅੰਦਰੋਂ ਸਵਾਰੋ ਪਹਿਲਾਂ, ਅੰਦਰ ਜਿਹੜੇ ਇਹ ਵਿਕਾਰ ਨੇ, ਮੋਹ ਮਾਇਆ ਨੇ, ਇਹਨਾਂ ਨੂੰ ਦੂਰ ਕਰੋ ਪਹਿਲਾਂ, ਫਿਰ ਮੇਰੇ ਅੰਦਰ ਜਿਹੜੀ ਇਹ ਤਾਂਘ ਹੈ ਨਾ, ਮੇਰੀ ਆਸ ਹੈ, ਮੇਰੇ ਅੰਦਰ ਇੱਕ ਤਮੰਨਾ ਹੈ ਵੀ ਮੈਂ ਨਾਮ ਦੇ ਨਾਲ ਜੁੜਿਆ ਰਵਾਂ, ਬੰਦਗੀ ਨਾਲ ਜੁੜਿਆ ਰਵਾਂ। ਪਰ ਕਈ ਵਾਰੀ ਮਾਇਆ ਨਹੀਂ ਜੁੜਨ ਦਿੰਦੀ, ਵਿਕਾਰ ਨਹੀਂ ਜੁੜਨ ਦਿੰਦੇ, ਸੰਸਾਰ ਦਾ ਪ੍ਰਭਾਵ, ਮੋਹ ਮਾਇਆ ਦਾ ਪ੍ਰਭਾਵ ਮਨੁੱਖ ਨੂੰ ਨਹੀਂ ਜੁੜਨ ਦਿੰਦਾ। ਇਸ ਲਈ ਪਹਿਲਾਂ ਅੰਦਰੋਂ ਸਵਾਰੋ ਸਾਨੂੰ, ਨਾਮ ਦੇ ਨਾਲ, ਬੰਦਗੀ ਦੇ ਨਾਲ ਸਵਾਰੋ, ਤਾਂ ਕਿ ਤੋਰ ਭਜਨ ਕੀ ਰਹਿ ਪਿਆਸਾ, ਇਹ ਤਾਂਘ, ਇਹ ਤੋੜ ਜਿਹੜੀ ਹੈ ਪ੍ਰਮਾਤਮਾ ਦੇ ਨਾਮ ਨੂੰ ਜਪਣ ਦੀ, ਇਹ ਨਿਰੰਤਰ ਚੱਲਦੀ ਰਹੇ। ਕਿਉਂਕਿ ਤਾਂਘ, ਜੇ ਤਾਂਘ ਨਿਰੰਤਰ ਚੱਲਦੀ ਰਹੇਗੀ ਤਾਂ ਅਸੀਂ ਜੁੜੇ ਰਵਾਂਗੇ। ਕਿਉਂਕਿ ਕਿਸੇ ਵੀ ਚੀਜ਼ ਦੇ ਨਾਲ ਮਨੁੱਖ ਜਾਂ ਕਿਸੇ ਵਸਤੂ ਦੇ ਨਾਲ ਤਾਂ ਜੁੜਦਾ ਹੈ ਨਾ, ਅੰਦਰੋਂ ਜਦੋਂ ਤਾਂਘ ਪੈਦਾ ਹੁੰਦੀ ਹੈ, ਅੰਦਰ ਜਦੋਂ ਤੋੜ ਲੱਗਦੀ ਹੈ, ਉਦੋਂ ਮਨੁੱਖ ਉਸ ਚੀਜ਼ ਨਾਲ ਜੁੜਦਾ ਹੈ ਤੇ ਉੱਦਮ ਵੀ ਕਰਦਾ ਹੈ। ਮਨੁੱਖ ਨਾਮ ਨਾਲ ਤਾਂ ਜੁੜੇਗਾ, ਬੰਦਗੀ ਨਾਲ, ਜਦੋਂ ਅੰਦਰ ਤਾਂਘ ਪੈਦਾ ਹੋਏਗੀ। ਤੇ ਅੰਦਰ ਤਾਂਘ ਕਦੋਂ ਪੈਦਾ ਹੋਏਗੀ? ਜਦੋਂ ਅੰਦਰੋਂ ਵਿਕਾਰਾਂ ਨੂੰ, ਮੋਹ ਮਾਇਆ ਨੂੰ ਬਾਹਰ ਕੱਢੇਗਾ। ਤੇ ਅੰਦਰੋਂ ਵਿਕਾਰਾਂ ਨੂੰ ਬਾਹਰ ਕੱਢਣ ਲਈ ਸਾਹਿਬ ਜੀ ਕਹਿੰਦੇ ਫਿਰ ਨਾਮ ਕੋਲ ਆਉਣਾ ਪਏਗਾ, ਗੁਰੂ ਕੋਲ ਆਉਣਾ ਪਏਗਾ ਸਾਨੂੰ। ਭਗਤ ਰਵਿਦਾਸ ਜੀ ਮਹਾਰਾਜ ਜੀ ਕੋਲ ਮਨੁੱਖ ਆਇਆ, ਮੈਂ ਅੱਗੇ ਵੀ ਬੇਨਤੀ ਕੀਤੀ ਸੀ ਜੀ। ਉਹ ਵਾਰ-ਵਾਰ ਇੱਕ ਸ਼ਬਦ ਵਰਤਦਾ ਵੀ ਮੈਨੂੰ ਨਾਮ ਦਿਓ, ਮੈਨੂੰ ਨਾਮ ਦਿਓ, ਮੈਨੂੰ ਸਿਮਰਨ ਦਿਓ। ਭਗਤ ਜੀ ਕਹਿੰਦੇ ਕੋਈ ਗੱਲ ਨਹੀਂ, ਸਮਾਂ ਆਉਣ ਦੇ। ਉਹ ਰੋਜ਼ ਆ ਕੇ ਇੱਕੋ ਗੱਲ ਆਖਦਾ ਵੀ ਮੈਨੂੰ ਨਾਮ ਦਿਓ, ਸਿਮਰਨ ਦਿਓ। ਫਿਰ ਇੱਕ ਦਿਨ ਭਗਤ ਜੀ ਨੇ ਆਖ ਦਿੱਤਾ, ਜਾਓ ਘਰੋਂ ਦੁੱਧ ਲੈ ਕੇ ਆਓ। ਉਹ ਮਨੁੱਖ ਘਰੋਂ ਦੁੱਧ ਲੈ ਕੇ ਆਇਆ ਤੇ ਭਗਤ ਜੀ ਜਿਸ ਬਾਟੇ ਜਾਂ ਆਪਾਂ ਭਾਂਡਾ ਕਹਿ ਸਕਦੇ ਹਾਂ ਮਿੱਟੀ ਦਾ, ਜਿਹਦੇ 'ਚ ਪਾਣੀ ਰੱਖਦੇ ਸਨ, ਜੁੱਤੀਆਂ ਡੁਬਾਉਂਦੇ ਸਨ, ਉਹਨੂੰ ਰੋੜ ਕੇ ਅੱਗੇ ਰੱਖਤਾ ਵੀ ਇਹਦੇ 'ਚ ਦੁੱਧ ਪਾ ਦਿਓ। ਕਹਿੰਦੇ ਜੀ ਭਾਂਡਾ ਮੈਲਾ ਹੈ, ਦੁੱਧ ਕਿਵੇਂ ਪਾ ਦਿਓ, ਸਾਰਾ ਖਰਾਬ ਹੋ ਜਾਣਾ ਦੁੱਧ। ਭਗਤ ਜੀ ਕਹਿੰਦੇ ਕੋਈ ਗੱਲ ਨਹੀਂ। ਕਹਿੰਦੇ ਨਹੀਂ ਜੀ, ਤੁਸੀਂ ਹੋਰ ਭਾਂਡਾ ਦੇ ਦਿਓ ਕੋਈ ਸਾਫ਼ ਸੁਥਰਾ, ਇਹ ਤਾਂ ਗੰਦਾ ਬੜਾ, ਇਹਦੇ 'ਚ ਦੁੱਧ ਪਾਇਆ ਤੇ ਖਰਾਬ ਹੋ ਜਾਣਾ। ਭਗਤ ਜੀ ਆਖਣ ਲੱਗੇ, ਇਹੋ ਗੱਲ ਤਾਂ ਤੈਨੂੰ ਸਮਝਾ ਰਹੀ ਹਾਂ ਵੀ ਤੇਰਾ ਅੰਦਰੋਂ ਅਜੇ ਭਾਂਡਾ ਮੈਲਾ ਹੈ, ਤੇਰੇ ਅੰਦਰ ਤਾਂਘ ਤਾਂ ਹੈ, ਪਰ ਇਹ ਦੋ ਦਿਨਾਂ ਦੀ ਤਾਂਘ ਹੈ। ਪਹਿਲਾਂ ਅੰਦਰੋਂ ਭਾਂਡਾ ਸਾਫ਼ ਕਰ, ਫਿਰ ਨਾਮ ਨੇ ਨਿਰੰਤਰ ਟਿਕਣਾ ਇਹਦੇ ਅੰਦਰ।
ਪਹਿਲਾਂ ਇਹਨੂੰ ਅੰਦਰੋਂ ਸਾਫ਼ ਕਰ। ਵੇਖੋ, ਗੁਰਬਾਣੀ ਨਾਲ ਹੀ ਭਾਂਡਾ ਸਾਫ਼ ਹੋਣਾ ਹੈ ਤੇ ਗੁਰਬਾਣੀ ਨੇ ਹੀ ਅੰਦਰ ਟਿਕਣਾ ਹੈ। ਪਹਿਲਾਂ ਅਸੀਂ ਗੁਰਬਾਣੀ ਨੂੰ ਪੜ੍ਹੀਏ, ਵਿਚਾਰੀਏ, ਅੰਦਰ ਦੇ ਭਾਂਡੇ ਨੂੰ ਸਾਫ਼ ਕਰੀਏ, ਫਿਰ ਆਪਣੇ ਆਪ ਉਸ ਨਾਮ ਨੇ, ਗੁਰਬਾਣੀ ਨੇ ਟਿਕ ਜਾਣਾ ਹੈ। ਪਹਿਲਾ ਮਨੋਰਥ ਹੀ ਇਹੀ ਹੋਏ ਜੀ, ਅੰਦਰੋਂ ਆਪਣੇ ਆਪ ਨੂੰ ਸਵਾਰਨਾ, ਅੰਦਰ ਦੇ ਭਾਂਡੇ ਨੂੰ ਸਵਾਰਨਾ। ਫਿਰ ਜਦੋਂ ਇਹ ਸਵਾਰੇ ਸਵਾਰਿਆ ਗੁਰਬਾਣੀ ਨਾਲ ਹੀ ਜਾਣਾ ਹੈ। ਜੇ ਆਪਾਂ ਸ਼ਬਦ ਵਰਤਿਆ ਨਾ ਵੀ ਨਾਮ ਨਾਲ ਜੁੜਨ ਤੋਂ ਪਹਿਲਾਂ ਜਾਂ ਨਾਮ ਨੂੰ ਪਾਉਣ ਦੇ ਲਈ ਪਹਿਲਾਂ ਭਾਂਡਾ ਸਾਫ਼ ਕਰਨਾ ਪੈਣਾ, ਤੇ ਨਾਮ ਨੇ ਹੀ ਭਾਂਡੇ ਨੂੰ ਸਾਫ਼ ਕਰਨਾ ਜੀ। ਪਰ ਨਾਮ ਨੂੰ ਸਦਾ ਲਈ ਟਿਕਾਉਣ ਦੇ ਲਈ ਇਹ ਭਾਂਡਾ ਸਾਫ਼ ਕਰਨਾ ਜ਼ਰੂਰੀ ਹੈ। ਨਿਰੰਤਰ ਤਾਂਘ ਪੈਦਾ ਕਰਨ ਲਈ ਇਹ ਭਾਂਡਾ ਸਾਫ਼ ਕਰਨਾ ਜ਼ਰੂਰੀ ਹੈ। ਮੈਂ ਇੱਕ ਬੇਨਤੀ ਕਰ ਦਿੰਦਾ ਆਪ ਜੀ ਨੂੰ, ਦਰਖਤ ਹੈ ਨਾ ਜਿਹੜੇ ਦਰਖਤ, ਜੇ ਅਸੀਂ ਪੌਦੇ ਲਾਉਂਦੇ, ਬੂਟੇ ਲਾਉਂਦੇ ਹਾਂ, ਜੇ ਉਹਨਾਂ ਨੂੰ ਪਾਣੀ ਨਾ ਦਿੱਤਾ ਜਾਵੇ ਨਾ ਤੇ ਉਹ ਸੜ ਜਾਂਦੇ ਨੇ। ਜੇ ਉਹਨਾਂ ਨੂੰ ਟਾਈਮ ਸਿਰ ਪਾਣੀ ਨਾ ਦਿੱਤਾ ਜਾਵੇ ਤੇ ਉਹ ਦਰਖਤ ਸੜ ਜਾਂਦੇ ਨੇ। ਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਹਿਰਦਾ ਨੇ ਇਹਨੂੰ ਗੁਰਬਾਣੀ ਨਾ ਦਿੱਤੀ ਜਾਵੇ, ਬਾਣੀ ਨਾ ਦਿੱਤੀ ਜਾਵੇ ਤੇ ਇਹ ਹਿਰਦਾ ਸੜ ਜਾਂਦਾ ਹੈ। ਕਾਮ ਚ, ਕ੍ਰੋਧ ਚ, ਲੋਭ ਚ, ਹੰਕਾਰ ਚ, ਵਿਕਾਰਾਂ ਵਿੱਚ ਇਹ ਸੜ ਜਾਂਦਾ ਹੈ ਹਿਰਦਾ। ਤੇ ਜਦੋਂ ਇਹ ਹਿਰਦਾ ਸੜਦਾ ਹੈ ਨਾ ਅੰਦਰੋਂ, ਤੇ ਫਿਰ ਜੀਵਨ ਪਤਾ ਕੈਸਾ ਹੋ ਜਾਂਦਾ ਹੈ? ਸਮਝਿਓ ਥੋੜਾ ਜਿਹਾ। ਜਦੋਂ ਇਹਨੂੰ ਬਾਣੀ ਨਾ ਦਿੱਤੀ ਜਾਵੇ, ਜਿਵੇਂ ਪੌਦਿਆਂ ਨੂੰ ਪਾਣੀ ਨਾ ਦਿੱਤਾ ਜਾਵੇ ਤਾਂ ਸੜ ਜਾਂਦੇ ਨੇ। ਫਿਰ ਅਸੀਂ ਨਹੀਂ ਆਸ ਲਾ ਸਕਦੇ ਵੀ ਉਹਨੇ ਸਾਨੂੰ ਫਲ ਵੀ ਦੇ ਦੇਣੇ ਚੰਗੇ ਜਾਂ ਛਾਂ ਵੀ ਦੇ ਦੇਣੀ, ਕਿਉਂਕਿ ਸੜ ਗਿਆ। ਸੜਨ ਦਾ ਕਾਰਨ ਕੀ? ਪਾਣੀ ਨਹੀਂ ਦਿੱਤਾ ਗਿਆ। ਜੇ ਅੰਦਰੋਂ ਹਿਰਦਾ ਸੜ ਗਿਆ, ਉਹਦਾ ਕਾਰਨ ਕੀ ਹੈ? ਗੁਰਬਾਣੀ ਨਹੀਂ ਦਿੱਤੀ ਗਈ, ਇਹਨੂੰ ਨਾਮ ਨਹੀਂ ਦਿੱਤਾ ਗਿਆ। ਜੇ ਹਿਰਦਾ ਸੜ ਗਿਆ, ਫਿਰ ਅਸੀਂ ਨਹੀਂ ਇਸ ਗੱਲ ਦਾ ਭਰੋਸਾ ਰੱਖ ਸਕਦੇ ਵੀ ਇਹਦੇ ਚੋਂ ਚੰਗੇ ਗੁਣ ਮਿਲ ਜਾਣਗੇ, ਚੰਗਿਆਈਆਂ ਮਿਲ ਜਾਣਗੀਆਂ। ਨਹੀਂ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜਦੋਂ ਇਹ ਹਿਰਦਾ ਸੜਦਾ ਹੈ ਨਾ ਅੰਦਰੋਂ, ਫਿਰ ਜੀਵਨ ਪਤਾ ਕੈਸਾ ਹੁੰਦਾ ਹੈ? ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਵਿਕਾਰ। ਫਿਰ ਜਿੰਦ ਸੜਦੀ ਹੈ ਅੰਦਰੋਂ, ਬਹੁਤ ਸੜਦੀ ਹੈ ਵਿਕਾਰਾਂ 'ਚ, ਹੰਕਾਰ 'ਚ, ਜੈਲਸੀ 'ਚ, ਬੁਰਿਆਈਆਂ 'ਚ, ਝੂਠ 'ਚ, ਅੰਦਰੋਂ ਸੜਦੀ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਇਹ ਜਿੰਦ ਵਾਰ-ਵਾਰ ਖਪਦੀ, ਵਾਰ-ਵਾਰ ਸੜਦੀ ਅੰਦਰੋਂ। ਜੀਉ ਤਪਤ ਹੈ ਵਾਰੋ ਬਾਰ, ਫਿਰ ਤਪ ਤਪ ਖਪੈ ਬਹੁਤ ਵਿਕਾਰ। ਕਹਿੰਦੇ ਇਹ ਤਪ ਤਪ ਕੇ ਇਹਨਾਂ ਵਿਕਾਰਾਂ ਵਿੱਚ ਖੁਆਰ ਹੋ ਜਾਂਦੀ ਹੈ, ਫਿਰ ਸਾਰਾ ਜੀਵਨ ਇਹਨਾਂ ਬੁਰਿਆਈਆਂ ਤੇ ਝੂਠ ਵਿੱਚ ਲੰਘ ਜਾਂਦਾ ਹੈ।
ਇਹਨਾਂ ਵਿਕਾਰਾਂ ਦੇ ਵਿੱਚ ਮੋਹ ਮਾਇਆ 'ਚ ਬਤੀਤ ਹੋ ਜਾਂਦਾ, ਬਸਰ ਹੋ ਜਾਂਦਾ ਹੈ, ਖੁਆਰ ਹੋ ਜਾਂਦਾ ਹੈ, ਇਹਦੇ ਵਿੱਚ ਖਚਿਤ ਹੋ ਜਾਂਦਾ ਹੈ, ਭਿੱਜ ਜਾਂਦਾ ਹੈ। ਜਿਵੇਂ ਕੋਈ ਮਨੁੱਖ ਮੇਲੇ ਦੀ ਭੀੜ ਦੇ ਵਿੱਚ ਹੀ ਗੁੰਮ ਹੋ ਜਾਂਦਾ, ਉਹਦੇ ਵਿੱਚ ਹੀ ਖੁਆਰ ਹੋ ਜਾਂਦਾ ਹੈ। ਸਾਹਿਬ ਕਹਿੰਦੇ ਇਸੇ ਤਰ੍ਹਾਂ ਇਹ ਜਿੰਦ ਵਾਰ-ਵਾਰ ਤਪ ਤਪ ਕੇ, ਖੱਪ ਖੱਪ ਕੇ ਇਹਨਾਂ ਵਿਕਾਰਾਂ ਤੇ ਬੁਰਿਆਈਆਂ ਦੇ ਵਿੱਚ ਖੁਆਰ ਹੋ ਜਾਂਦੀ ਹੈ। ਆਪਾਂ ਕਹਿ ਸਕਦੇ ਵੀ ਇਹਨਾਂ 'ਚ ਆਦੀ ਹੋ ਜਾਂਦੀ ਹੈ। ਫਿਰ ਮਨੁੱਖ ਬੁਰਿਆਈਆਂ ਕਰਨ ਤੋਂ ਬਗੈਰ, ਨਿੰਦਿਆ ਕਰਨ ਤੋਂ ਬਗੈਰ, ਝੂਠ ਬੋਲਣ ਤੋਂ ਬਗੈਰ ਰਹਿ ਹੀ ਨਹੀਂ ਸਕਦਾ। ਸਾਹਿਬ ਜੀ ਕਹਿੰਦੇ ਫਿਰ ਤੜਫਦਾ ਵੀ ਹੈ ਮਨੁੱਖ। ਜਿਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਇਹ ਅਵਸਥਾ ਕਿਉਂ ਬਣੀ? ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਬਾਣੀ ਨਹੀਂ ਹੈ, ਨਾਮ ਨਹੀਂ ਹੈ, ਸਿਮਰਨ ਨਹੀਂ ਹੈ। ਰੋਗੀ ਪੱਕਾ ਦਾ ਭਾਵ ਹੈ ਜਿਹਨੂੰ ਕੋਹੜ ਹੋਇਆ ਹੋਵੇ, ਕੁਸ਼ਟੀ ਰੋਗ ਵੀ ਕਿਹਾ ਜਾਂਦਾ ਇਹਨੂੰ। ਤੇ ਕੋਹੜੀ ਮਨੁੱਖ ਦੀ ਹਾਲਤ ਜਿਹੜੀ ਹੈ ਨਾ, ਉਹ ਬੜੀ ਤਰਸਯੋਗ ਹੁੰਦੀ ਹੈ। ਇੱਕ ਤਾਂ ਕੋਈ ਮਨੁੱਖ ਉਹਦੇ ਕੋਲ ਬੈਠਦਾ ਨਹੀਂ ਹੈ। ਕੋਹੜੀ ਮਨੁੱਖ ਨਾ ਤਾਂ ਚੰਗੀ ਤਰ੍ਹਾਂ ਬੈਠ ਸਕਦਾ, ਨਾ ਲੇਟ ਸਕਦਾ, ਨਾ ਕਿਸੇ 'ਚ ਵਿਚਰ ਸਕਦਾ ਹੈ, ਕਿਉਂਕਿ ਜ਼ਖਮ ਉਹਨੂੰ ਪਰੇਸ਼ਾਨ ਕਰਦੇ ਨੇ, ਜ਼ਖਮ ਉਹਨੂੰ ਜੀਣ ਨਹੀਂ ਦਿੰਦੇ, ਜ਼ਖਮ ਉਹਨੂੰ ਸੌਣ ਨਹੀਂ ਦਿੰਦੇ, ਉਹ ਜ਼ਖਮ ਜਿਹੜੇ ਨੇ ਉਹਨੂੰ ਵਿਚਰਨ ਨਹੀਂ ਦਿੰਦੇ। ਸਾਹਿਬ ਜੀ ਕਹਿੰਦੇ ਇਸ ਪੱਕੇ ਰੋਗੀ ਵਾਂਗੂ, ਇਸ ਕੋਹੜੀ ਦੇ ਰੋਗੀ ਵਾਂਗੂ ਉਹ ਮਨੁੱਖ ਤੜਫਦਾ ਹੈ ਜਿਹਦੇ ਅੰਦਰ ਵਿਕਾਰ ਤੇ ਬੁਰਿਆਈਆਂ ਨੇ। ਉਹ ਵਿਕਾਰ ਬੁਰਿਆਈਆਂ ਮਨੁੱਖ ਨੂੰ ਸੌਣ ਨਹੀਂ ਦਿੰਦੀਆਂ। ਅੰਦਰ ਜਿਹੜੇ ਵਿਕਾਰ ਪਏ ਨੇ, ਸਾਹਿਬ ਜੀ ਕਹਿੰਦੇ ਉਹ ਉਹਨੂੰ ਚੰਗਾ ਇਨਸਾਨ ਬਣਨ ਨਹੀਂ ਦਿੰਦੀਆਂ, ਉਹਨਾਂ ਨੂੰ ਸੰਸਾਰ ਵਿੱਚ ਚੰਗਾ ਵਿਚਰਨ ਨਹੀਂ ਦਿੰਦੀਆਂ, ਉਹਨਾਂ ਨੂੰ ਚੰਗੇ ਪਾਸੇ ਜਾਣ ਨਹੀਂ ਦਿੰਦੀਆਂ। ਫਿਰ ਉਹ ਤੜਫਦਾ ਮਨੁੱਖ। ਜਿਵੇਂ ਸੱਪ ਜਿਹੜਾ ਨਾ, ਉਹਦੇ 'ਚ ਜ਼ਹਿਰ, ਉਹ ਆਪਣੇ ਜ਼ਹਿਰ ਨਾਲ ਬਹੁਤ ਤੜਫਦਾ ਜੀ, ਉਹ ਸਾਰੀ ਉਮਰ ਹੀ ਤੜਫਦਾ ਰਹਿ ਜਾਂਦਾ ਹੈ। ਇਹ ਬੁਰਿਆਈਆਂ ਵਿਕਾਰ ਇੱਕ ਜ਼ਹਿਰ ਹੈ ਜੋ ਮਨੁੱਖ ਦੇ ਅੰਦਰ ਪਏ ਹੋਣ ਤਾਂ ਸਾਹਿਬ ਜੀ ਕਹਿੰਦੇ ਮਨੁੱਖ ਤੜਫਦਾ ਫਿਰ। ਹੁਣ ਕਿਸੇ ਦੇ ਪ੍ਰਤੀ ਬੁਰਿਆਈ ਹੋਵੇ ਨਾ ਮਨ ਦੇ ਅੰਦਰ, ਤੇ ਮਨੁੱਖ ਸਾਰੀ ਰਾਤ ਬੁਰਿਆਈ ਨੂੰ ਲੈ ਕੇ ਜਾਗਦਾ ਰਹਿੰਦਾ, ਤੜਫਦਾ ਰਹਿ ਜਾਂਦਾ ਹੈ। ਸਾਰੀ ਰਾਤ ਬੁਰਿਆਈ ਉਹਦੇ ਮਨ 'ਚ ਚੱਲਦੀ ਹੈ। ਸਾਹਿਬ ਜੀ ਕਹਿੰਦੇ ਇਹੋ ਤੜਫ ਹੈ। ਤੇ ਤੜਫ ਕਿਉਂ ਪੈਦਾ ਹੋਈ, ਤੜਫਦਾ ਕਿਉਂ ਹੈ? ਜੈ ਤਨ ਬਾਣੀ ਵਿਸਰ ਜਾਏ। ਸਾਹਿਬ ਜੀ ਕਹਿੰਦੇ ਬਾਣੀ ਨਹੀਂ ਹੈ ਇਹਦੇ ਕੋਲ, ਰੱਬ ਦਾ ਨਾਮ ਨਹੀਂ ਹੈ ਇਹਦੇ ਕੋਲ। ਹੁਣ ਦੇਖੋ ਨਾ, ਉਦਾਹਰਨ ਤੁਹਾਡੇ ਸਾਹਮਣੇ ਹੈ। ਇੱਕ ਪਾਸੇ ਪ੍ਰਿਥੀ ਚੰਦ ਤੇ ਇੱਕ ਪਾਸੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ।
ਪ੍ਰਿਥੀ ਚੰਦ ਤੜਫਦਾ ਰਹਿ ਗਿਆ ਜੀ ਬੁਰਿਆਈਆਂ 'ਚ, ਵਿਕਾਰਾਂ 'ਚ। ਉਹ ਸਾਰੀ ਉਮਰ ਤੜਫਦਾ ਰਹਿ ਗਿਆ ਵੀ ਗੁਰੂ ਗੱਦੀ ਦਾ ਮਾਲਕ ਮੈਂ ਬਣ ਜਾਵਾਂ, ਇਸ ਘਰ ਦਾ ਮਾਲਕ ਮੈਂ ਬਣ ਜਾਵਾਂ। ਉਹ ਤੜਫਦਾ ਰਹਿ ਗਿਆ, ਥਾਂ ਥਾਂ ਤੇ ਬੁਰਿਆਈਆਂ ਕਰਦਾ ਰਿਹਾ, ਥਾਂ ਥਾਂ ਤੇ ਉਹਦੇ ਮਨ 'ਚ ਇੱਕੋ ਵਿਚਾਰ ਸੀ, ਇਸ ਘਰ ਨੂੰ ਮੈਂ ਬਰਬਾਦ ਕਰ ਦੇ, ਇਸ ਘਰ ਨੂੰ ਮੈਂ ਬਰਬਾਦ ਕਰ ਦੇ। ਉਹ ਤੜਫਦਾ ਹੀ ਰਹਿ ਗਿਆ ਕਿਉਂਕਿ ਬੁਰਿਆਈਆਂ ਨੂੰ ਲੈ ਕੇ ਚੱਲ ਰਿਹਾ ਸੀ, ਬਾਣੀ ਨਹੀਂ ਸੀ ਉਹਦੇ ਕੋਲ। ਰਹਿੰਦਾ ਤਾਂ ਗੁਰੂ ਕੋਲ ਸੀ, ਉਹ ਗੁਰੂ ਦੇ ਦਰਬਾਰ 'ਚ ਸੀ, ਪਰ ਗੁਰਬਾਣੀ ਨਹੀਂ ਸੀ ਉਹਦੇ ਕੋਲ। ਗੁਰਬਾਣੀ ਨਾ ਹੋਣ ਕਰਕੇ ਸਾਹਿਬ ਜੀ ਕਹਿੰਦੇ ਉਹ ਤੜਫਦਾ ਹੀ ਰਹਿ ਗਿਆ, ਪਰ ਮਿਲਿਆ ਕੁਝ ਨਹੀਂ ਉਹਨੂੰ। ਪਰ ਇੱਕ ਪਾਸੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਜੇ ਗੁਰਗੱਦੀ ਦੀ ਗੱਲ ਆਈ ਤਾਂ ਪ੍ਰਿਥੀ ਚੰਦ ਨੇ ਦਸਤਾਰ ਖੋਹ ਕੇ ਆਪਣੇ ਆਪ ਆਪਣੇ ਤੇ ਬੰਨ੍ਹ ਲਈ, ਪਰ ਗੁਰੂ ਸਾਹਿਬ ਜੀ ਫਿਰ ਵੀ ਸ਼ਾਂਤ ਬੈਠੇ ਨੇ। ਜੇ ਸੁਲਹੀ ਖਾਂ ਗੁਰੂ ਘਰ 'ਚ ਹਮਲਾ ਕਰਦੇ, ਗੁਰੂ ਸਾਹਿਬ ਜੀ ਫਿਰ ਵੀ ਸ਼ਾਂਤ ਬੈਠੇ ਨੇ। ਜੇ ਗੁਰੂ ਸਾਹਿਬ ਜੀ ਦਰਬਾਰ ਸਾਹਿਬ ਰੋਜ਼ ਆਉਂਦੇ ਨੇ ਤਾਂ ਉਹਨਾਂ ਉੱਤੇ ਕੂੜਾ ਸੱਟਿਆ ਜਾਂਦਾ ਹੈ, ਗਿੱਲਾ ਕੂੜਾ ਕਰਕੇ ਸੱਟਿਆ ਜਾਂਦਾ ਹੈ, ਗੁਰੂ ਸਾਹਿਬ ਜੀ ਫਿਰ ਵੀ ਸ਼ਾਂਤ ਬੈਠੇ ਨੇ। ਜੇ ਤੱਤੀ ਤਵੀ ਦਾ ਸਮਾਂ ਆਇਆ, ਗੁਰੂ ਸਾਹਿਬ ਜੀ ਫਿਰ ਵੀ ਤੱਤੀ ਤਵੀ ਤੇ ਸ਼ਾਂਤ ਬੈਠੇ ਨੇ। ਬਾਣੀ ਹੈ ਉਹਨਾਂ ਕੋਲ, ਨਾਮ ਹੈ। ਜਦੋਂ ਨਾਮ ਨਾ ਹੋਵੇ ਨਾ, ਫਿਰ ਹਿਰਦਾ ਸੜਦਾ ਹੈ ਅੰਦਰੋਂ। ਬੰਦਗੀ ਨਾ ਹੋਵੇ ਤਾਂ ਫਿਰ ਅੰਦਰੋਂ ਹਿਰਦਾ ਸੜਦਾ ਹੈ। ਫਿਰ ਇਸ ਹਿਰਦੇ ਨੇ ਸੜਦਿਆਂ ਸੜਦਿਆਂ ਸਾਹਿਬ ਜੀ ਕਹਿੰਦੇ ਇੰਨਾ ਪਰੇਸ਼ਾਨ ਹੋ ਜਾਂਦਾ ਮਨੁੱਖ, ਫਿਰ ਇਹਨਾਂ ਚ ਖੁਆਰ ਹੋ ਕੇ ਰਹਿ ਜਾਂਦਾ ਹੈ। ਨਾਮ ਨੇ ਸ਼ਾਂਤੀ ਦੇਣੀ ਹੈ ਜੀ, ਹੋਰ ਕਿਸੇ ਚੀਜ਼ ਨੇ ਸ਼ਾਂਤੀ ਨਹੀਂ ਦੇਣੀ। ਹੁਣ ਵੇਖੋ ਨਾ ਤੁਸੀਂ, ਆਪਾਂ ਅੱਗੇ ਵੀ ਸ਼ਬਦ ਸਾਂਝਾ ਕਰਦੇ, ਸਾਹਿਬ ਕਹਿੰਦੇ ਇੱਕ ਦੋ ਦੇਸ਼ਾਂ ਦਾ ਨਹੀਂ, ਪੂਰੇ ਖੰਡਾਂ ਬ੍ਰਹਮੰਡਾਂ ਦਾ ਤੂੰ ਰਾਜਾ ਬਣ ਜਾ, ਫਿਰ ਵੀ ਸ਼ਾਂਤੀ ਨਹੀਂ ਮਿਲਣੀ ਮਨ ਨੂੰ, ਜਿਹੜੀ ਮਨ ਨੂੰ ਸ਼ਾਂਤੀ ਮਿਲਣੀ ਹੈ। ਤੇ ਜਦੋਂ ਮਨ ਨੂੰ ਸ਼ਾਂਤੀ ਮਿਲਣੀ ਹੈ, ਇਹੀਓ ਸਭ ਤੋਂ ਵੱਡਾ ਸੁੱਖ ਹੈ ਜੀ, ਇਹੀਓ ਸਭ ਤੋਂ ਉੱਤਮ ਸੁੱਖ ਹੈ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ। ਹੁਣ ਇੱਥੇ ਨਾਮ ਦੀ ਗੱਲ ਆ ਗਈ ਜੀ। ਸਾਹਿਬ ਜੀ ਕਹਿੰਦੇ ਸਾਰੀ ਸ੍ਰਿਸ਼ਟੀ ਦਾ ਰਾਜਾ ਹੋਵੇ ਫਿਰ ਵੀ ਦੁਖੀ ਹੈ। ਸ਼ਿਵਨਾਥ ਇਹੋ ਗੱਲ ਆਖਦਾ ਸੀ ਨਾ, ਮੈਂ ਅੱਗੇ ਵੀ ਬੇਨਤੀ, ਕੱਲ੍ਹ ਵੀ ਆਪਾਂ ਬੇਨਤੀ ਕੀਤੀ, ਇੱਕ ਪਾਸੇ ਭਾਈ ਮਨਸੁਖ ਹੈ ਜਿਹੜੇ ਥੱਲੇ ਸੱਥਰ ਵਿਛਾ ਕੇ ਸੁੱਤੇ ਫਿਰ ਵੀ ਆਨੰਦ ਮਾਣ ਰਹੇ, ਇੱਕ ਪਾਸੇ ਸ਼ਿਵਰਾਜ ਸ਼ਿਵਨਾਥ ਰਾਜਾ ਹੈ ਜਿਹੜਾ ਆਪਣੇ ਮਹਿਲ 'ਚ ਬੈਠਾ, ਜਿਹਦੇ ਕੋਲ ਸਭ ਕੁਝ ਹੈ, ਉਹ ਫਿਰ ਵੀ ਦੁਖੀ ਹੈ। ਉਹਦਾ ਕਾਰਨ ਕੀ ਹੈ? ਮਨ ਨੂੰ ਸ਼ਾਂਤੀ ਨਹੀਂ ਹੈ, ਮਨ ਨੂੰ ਟਿਕਾ ਨਹੀਂ ਹੈ ਜੀ। ਮਨ ਦੀ ਸ਼ਾਂਤੀ ਸਭ ਤੋਂ ਵੱਡਾ, ਸਭ ਤੋਂ ਵੱਡਾ ਸੁੱਖ ਹੈ। ਤੇ ਮਨ ਨੂੰ ਸ਼ਾਂਤੀ ਜਿਹੜੀ ਹੈ ਉਹ ਨਾਮ ਵਿੱਚੋਂ ਮਿਲਣੀ ਹੈ। ਧਨ ਪਦਾਰਥਾਂ ਚੋਂ ਨਾ ਮਨ ਨੂੰ ਸ਼ਾਂਤੀ ਨਹੀਂ ਮਿਲਦੀ ਕਦੇ ਵੀ।
ਦੁਨਿਆਵੀ ਪਦਾਰਥਾਂ ਦੇ ਵਿੱਚੋਂ, ਧਨ ਦੇ ਵਿੱਚੋਂ, ਉੱਚੇ ਮਹਿਲਾਂ ਦੇ ਵਿੱਚੋਂ ਕਦੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਮਨ ਨੂੰ ਸ਼ਾਂਤੀ ਸਿਰਫ ਨਾਮ ਚੋਂ ਮਿਲੇਗੀ, ਬੰਦਗੀ ਚੋਂ ਮਿਲੇਗੀ। ਮਨੁੱਖ ਸੋਚਦਾ ਬਹੁਤ ਹੈ, ਜਦੋਂ ਅੰਦਰੋਂ ਮਨ ਦੇ ਅੰਦਰ ਮਾਇਆ ਦੇ ਪ੍ਰਤੀ ਤਾਂਘ ਪੈਦਾ ਹੁੰਦੀ ਨਾ, ਤੜਫ ਪੈਦਾ ਹੁੰਦੀ ਹੈ ਵੀ ਆਹ ਵੀ ਮਿਲ ਜੇ ਮੈਨੂੰ, ਉਹ ਵੀ ਮਿਲ ਜੇ, ਮਿਲ ਸਭ ਕੁਝ ਜਾਂਦਾ ਹੈ, ਪਰ ਅੰਦਰ ਦੀ ਤੜਫ ਫਿਰ ਵੀ ਨਹੀਂ ਮੁੱਕਦੀ, ਮਨ ਫਿਰ ਵੀ ਨਹੀਂ ਟਿਕਦਾ ਮਨੁੱਖ ਦਾ। ਹਾਸਲ ਸਭ ਕੁਝ ਕਰ ਲੈਂਦਾ ਪਰ ਮਨ ਫਿਰ ਵੀ ਨਹੀਂ ਟਿਕਦਾ, ਕਿਉਂਕਿ ਮਨ ਨੂੰ ਟਿਕਾਉਣ ਦੇ ਲਈ ਸਾਹਿਬ ਜੀ ਕਹਿੰਦੇ ਪਦਾਰਥ ਨਹੀਂ, ਨਾਮ ਦੀ ਲੋੜ ਹੈ, ਬੰਦਗੀ ਦੀ ਲੋੜ ਹੈ। ਮੈਂ ਬੇਨਤੀ ਕਰ ਰਿਹਾ ਸਾਂ, ਦਰਖਤਾਂ ਨੂੰ ਪਾਣੀ ਨਾ ਦਿੱਤਾ ਜਾਵੇ ਪਾਣੀ ਸੜ ਜਾਂਦੇ ਨੇ, ਮਨ ਨੂੰ ਬਾਣੀ ਨਾ ਦਿੱਤੀ ਜਾਵੇ ਤੇ ਮਨ ਸੜ ਜਾਂਦਾ ਜੀ, ਮਨ ਕਿਸੇ ਕੰਮ ਦਾ ਨਹੀਂ ਰਹਿੰਦਾ, ਫਿਰ ਇਹਦੇ ਚੋਂ ਚੰਗੇ ਗੁਣ ਦੇ ਫਲ ਨਹੀਂ ਪ੍ਰਾਪਤ ਹੁੰਦੇ ਕਦੇ ਵੀ। ਇਸ ਲਈ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਵੀ ਮੈਨੂੰ ਅੰਦਰੋਂ ਸਵਾਰੋ ਪਹਿਲਾਂ, ਮੇਰੇ ਅੰਦਰ ਦੇ ਜਿਹੜੇ ਦੁਸ਼ਟ ਬੈਠੇ ਨਾ, ਦੁਸ਼ਮਣ ਬੈਠੇ ਆ, ਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਬੁਰਿਆਈਆਂ, ਨਿੰਦਿਆ, ਚੁਗਲੀ, ਇਹਨਾਂ ਨੂੰ ਤੁਸੀਂ ਖਤਮ ਕਰ ਦਿਓ, ਇਹਨਾਂ ਨੂੰ ਮਿਟਾ ਦਿਓ, ਤਾਂ ਕਿ ਮੇਰੀ ਜਿਹੜੀ ਆਸ ਹੈ ਨਾ ਪੂਰਨ ਹੋਏ ਹਮਾਰੀ ਆਸਾ। ਕਿਹੜੀ ਆਸਾ ਸੀ? ਤੋਰ ਭਜਨ ਕੀ ਰਹਿ ਪਿਆਸਾ। ਮੇਰੇ ਅੰਦਰ ਇਹ ਤਾਂਘ, ਇਹ ਪਿਆਸ ਬਣੀ ਰਵੇ ਕਿ ਮੈਂ ਤੇਰੇ ਨਾਮ ਨੂੰ ਜਪਦਾ ਰਵਾਂ ਹਮੇਸ਼ਾ ਬਸ। ਤੇ ਤਾਂਘ ਕਦੋਂ ਬਣੇਗੀ? ਜਦੋਂ ਅੰਦਰ ਜਿੰਨੇ ਵੀ ਅਸੀਂ ਖਿਆਲ ਲਈ ਬੈਠੇ ਆ, ਉਹਨਾਂ ਖਿਆਲਾਂ ਨੂੰ ਬਾਹਰ ਕੱਢਾਂਗੇ। ਜਦੋਂ ਜਦੋਂ ਇਹਨਾਂ ਵਿਕਾਰਾਂ ਦੇ ਮਾੜੇ ਖਿਆਲਾਂ ਨੂੰ, ਮੋਹ ਮਾਇਆ ਦੇ ਖਿਆਲਾਂ ਨੂੰ, ਝੂਠ ਦੇ ਖਿਆਲਾਂ ਨੂੰ ਬਾਹਰ ਕੱਢਾਂਗੇ, ਤਾਂ ਫਿਰ ਹੀ ਇਹ ਖਿਆਲ ਆਏਗਾ ਨਾ ਵੀ ਮੈਂ ਨਾਮ ਜਪਣਾ, ਬੰਦਗੀ ਕਰਨੀ ਹੈ, ਗੁਰੂ ਨਾਲ ਜੁੜਨਾ ਹੈ। ਮੈਂ ਸ਼ਬਦ ਸਾਂਝਾ ਕਰਦੇ ਹਾਂ, ਤੁਸੀਂ ਰੋਜ਼ ਪੜ੍ਹਦੇ ਹੋ, ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ। ਤੇਰੇ ਬਾਰੇ ਮੈਂ ਕੁਝ ਨਹੀਂ ਜਾਣਦਾ, ਮੈਨੂੰ ਕੁਝ ਵੀ ਨਹੀਂ ਪਤਾ। ਤੇਰਾ ਕੀਤਾ ਜਾਤੋ ਨਾਹੀ, ਪਰ ਫਿਰ ਵੀ ਤੂੰ ਮੈਨੂੰ ਇਸ ਯੋਗ ਬਣਾਇਆ। ਜੇ ਮੈਂ ਤੇਰੇ ਦਰ ਤੇ ਬੈਠਾ, ਤੂੰ ਇਸ ਯੋਗ ਬਣਾਇਆ, ਪਤਾ ਮੈਨੂੰ ਫਿਰ ਵੀ ਕੱਖ ਨਹੀਂ ਹੈ, ਮੈਨੂੰ ਕੁਝ ਨਹੀਂ ਪਤਾ। ਹੁਣ ਦੇਖੋ ਨਾ ਕਿੰਨੀ ਪਿਆਰੀ ਨਿਮਰਤਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ, ਕਿੰਨਾ ਖਜ਼ਾਨਾ ਸਾਨੂੰ ਤਿਆਰ ਕਰਕੇ ਦੇਤਾ। ਚੌਦਾਂ ਸੌ ਤੀਹ ਅੰਗ ਜੇ ਤਿਆਰ ਕਰਕੇ ਦਿੱਤੇ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਤੇਡਾ ਕੀਮਤੀ ਖਜ਼ਾਨਾ ਤਿਆਰ ਕਰਕੇ ਅੰਤਲੇ ਅੰਗਾਂ ਤੇ ਕੀ ਲਿਖ ਦਿੱਤਾ ਕਿ ਮੈਨੂੰ ਕੁਝ ਨਹੀਂ ਪਤਾ ਤੇਰੇ ਬਾਰੇ।
ਮਨੁੱਖ ਨੂੰ ਥੋੜਾ ਜਿਹਾ ਗਿਆਨ ਹੋ ਜੇ ਤਾਂ ਢੰਡੋਰਾ ਪਿੱਟ ਦਿੰਦਾ ਜੀ, ਮੇਰੇ ਵਰਗਾ ਤਾਂ ਕੋਈ ਗਿਆਨੀ ਨਹੀਂ ਹੈ, ਜਿੰਨਾ ਮੈਨੂੰ ਪਤਾ ਉਹ ਕਿਸੇ ਨੂੰ ਨਹੀਂ ਪਤਾ, ਜਿੰਨਾ ਮੈਂ ਸਿਆਣਾ ਹੋਰ ਕੋਈ ਸਿਆਣਾ ਨਹੀਂ ਹੈ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀਨ ਦੁਨੀਆ ਦੇ ਮਾਲਕ ਜੀ, ਕਿੱਡਾ ਕੀਮਤੀ ਖਜ਼ਾਨਾ ਜਿਹਦਾ ਅੰਤ ਹੀ ਨਹੀਂ ਹੈ, ਉਹ ਖਜ਼ਾਨਾ ਸਾਨੂੰ ਦੇਤਾ, ਫਿਰ ਵੀ ਸਾਹਿਬ ਕਹਿੰਦੇ ਮੈਨੂੰ ਕੁਝ ਨਹੀਂ ਪਤਾ, ਫਿਰ ਵੀ ਤੇਰਾ ਸ਼ੁਕਰਾਨਾ ਧੰਨਵਾਦ ਹੈ, ਤੂੰ ਮੈਨੂੰ ਇਸ ਯੋਗ ਬਣਾਇਆ। ਬਸ ਆਹ ਭਾਵ ਜਿਹੜਾ ਹੈ ਨਾ, ਇਹ ਭਾਵ ਹੀ ਸਾਨੂੰ ਪ੍ਰਵਾਨ ਕਰਵਾਏਗਾ ਗੁਰੂ ਦੇ ਚਰਨਾਂ 'ਚ। ਵੀ ਮੈਂ ਕੁਝ ਨਹੀਂ ਜਾਣਦਾ, ਫਿਰ ਵੀ ਜੇ ਮੈਂ ਨਾਮ ਨਾਲ ਜੁੜਿਆ, ਇਸ ਯੋਗ ਤੂੰ ਮੈਨੂੰ ਬਣਾ ਦਿੱਤਾ। ਮੈਨੂੰ ਕੁਝ ਨਹੀਂ ਪਤਾ, ਜੇ ਮੈਂ ਤੇਰੇ ਘਰ ਦੀ ਸੇਵਾ ਕਰ ਰਿਹਾ, ਇਸ ਯੋਗ ਤੂੰ ਮੈਨੂੰ ਬਣਾਇਆ। ਜੇ ਮੈਂ ਗੁਟਕਾ ਸਾਹਿਬ ਚੱਕਿਆ ਤੇ ਇਸ ਯੋਗ ਤੂੰ ਮੈਨੂੰ ਬਣਾਇਆ। ਜੇ ਮੈਂ ਅੰਮ੍ਰਿਤ ਵੇਲੇ ਉੱਠਿਆ ਤੇ ਇਸ ਯੋਗ ਤੂੰ ਮੈਨੂੰ ਬਣਾਇਆ। ਜੇ ਮੈਂ ਤੇਰੇ ਨਾਮ ਨੂੰ ਸਾਂਭਿਆ ਤੇ ਇਸ ਯੋਗ ਤੂੰ ਮੈਨੂੰ ਬਣਾਇਆ, ਪਰ ਇਸ ਯੋਗ ਮੈਂ ਹੈ ਨਹੀਂ ਸੀ, ਕਿਉਂਕਿ ਮੈਨੂੰ ਕੁਝ ਪਤਾ ਹੀ ਨਹੀਂ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ, ਕਿਉਂਕਿ ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਮੈਂ ਤਾਂ ਨਿਰਗੁਣਿਆਰਾ ਸੀ, ਇੱਕ ਵੀ ਗੁਣ ਨਹੀਂ ਸੀ, ਪਰ ਆਪੇ ਤਰਸ ਪਿਓਈ, ਪਰ ਤੂੰ ਤਰਸ ਕੀਤਾ ਮੇਰੇ ਉੱਤੇ। ਹੁਣ ਤਰਸ ਕੀ ਕੀਤਾ? ਤੂੰ ਆਪ ਤਰਸ ਕੀਤਾ ਮੇਰੇ ਉੱਤੇ। ਤੇ ਗੁਰੂ ਤਾਂ ਦਿਆਲੂ ਹੀ ਬੜਾ, ਤਰਸ ਬਹੁਤ ਕਰਦਾ ਹੈ। ਜੇ ਮਨੁੱਖ ਭਾਵਨਾ ਨਾਲ ਆ ਕੇ ਸਮਰਪਣ ਤਾਂ ਹੋਵੇ, ਗੁਰੂ ਨੂੰ ਆਖੇ ਤਾਂ ਸਹੀ, ਗੁਰੂ ਬਹੁਤ ਤਰਸ ਕਰਦਾ ਹੈ ਜੀ। ਫਿਰ ਤਰਸ ਕੀ ਕੀਤਾ? ਤਰਸ ਪਿਆ ਮਹਿ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਕਹਿੰਦੇ ਫਿਰ ਤਰਸ ਕੀਤਾ, ਮੈਨੂੰ ਸਤਿਗੁਰ ਨਾਲ ਮਿਲਾਇਆ। ਫਿਰ ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਫਿਰ ਮੇਰੇ ਅੰਦਰੋਂ ਮਨ ਹਰਿਆ ਹੋ ਗਿਆ, ਜਿਹੜਾ ਵਿਕਾਰਾਂ ਵਿੱਚ ਸੁੱਕ ਗਿਆ ਸੀ, ਜਿਹੜਾ ਨਾਮ ਤੋਂ ਬਗੈਰ, ਬਾਣੀ ਤੋਂ ਬਗੈਰ ਸੁੱਕ ਗਿਆ ਸੀ, ਕਹਿੰਦੇ ਹੁਣ ਹਰਿਆ ਹੋ ਗਿਆ। ਕਦੋਂ? ਤੂੰ ਤਰਸ ਕੀਤਾ ਜਦੋਂ ਮੇਰੇ ਤੇ, ਜਦੋਂ ਤੂੰ ਦਿਆਲਤਾ ਦਿਖਾਈ, ਜਦੋਂ ਤੂੰ ਮੈਂ ਰਹਿਮਤ ਕੀਤੀ, ਫਿਰ ਮੇਰਾ ਅੰਦਰ ਜਿਹੜਾ ਹੈ ਉਹ ਹਰਿਆ ਹੋ ਗਿਆ। ਭਾਵ ਕਿ ਮੇਰਾ ਮਨ ਜਿਹੜਾ ਵਿਕਾਰਾਂ ਮੋਹ ਮਾਇਆ ਦੇ ਵਿੱਚ ਸੜ ਚੁੱਕਿਆ ਸੀ, ਕਹਿੰਦੇ ਅੱਜ ਉਹ ਨਾਮ ਦੇ, ਬਾਣੀ ਦੀ, ਤੇਰੀ ਕਿਰਪਾ ਦੇ ਸਦਕਾ ਕਹਿੰਦੇ ਅੱਜ ਉਹ ਹਰਿਆ ਹੋ ਗਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਮੋ ਰੱਛਾ ਨਿਜ ਕਰਦੈ ਕਰੀਐ, ਤੁਸੀਂ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਮੇਰੇ ਤੇ ਕਿਰਪਾ ਕਰੋ, ਮੇਰੀ ਰੱਖਿਆ ਕਰੋ।
ਆਤਮਿਕ ਜੀਵਨ ਦੀ। ਬਾਹਰੀ ਤੌਰ ਤੇ ਤਾਂ ਅਸੀਂ ਆਪਣੀ ਰੱਖਿਆ ਕਰ ਸਕਦੇ ਹਾਂ ਨਾ, ਪਰ ਜਦੋਂ ਆਤਮਿਕ ਜੀਵਨ ਦੀ ਗੱਲ ਆਏਗੀ ਉਦੋਂ ਗੁਰੂ ਹੀ ਰੱਖਿਆ ਕਰੇਗਾ, ਗੁਰੂ ਦੇ ਸ਼ਬਦ ਨੇ ਰੱਖਿਆ ਕਰਨੀ ਸਾਡੀ। ਮੋ ਰੱਛਾ ਨਿਜ ਕਰਦੈ ਕਰੀਐ ਸਭ ਬੈਰਨ, ਜਿਹੜੇ ਵੈਰੀ ਨੇ, ਬੈਰਨ ਕੋ ਆਜ ਸੰਘਰੀਐ, ਹੁਣੇ ਤਤਕਾਲ। ਅਸੀਂ ਬੇਨਤੀ ਕਰੀਏ ਤਾਂ ਅਸੀਂ ਵੀ ਗੁਰੂ ਸਾਹਿਬ ਜੀ ਸਾਡੇ ਅੰਦਰ ਜਿਹੜੇ ਵਿਕਾਰ ਹੈ ਇਹਨੂੰ ਹੁਣੇ ਖਤਮ ਕਰ ਦਿਓ, ਇਹ ਨਹੀਂ ਜੁੜਨ ਦਿੰਦੇ ਸਾਨੂੰ ਤੇਰੇ ਨਾਮ ਨਾਲ, ਇਹ ਨਹੀਂ ਉੱਠਣ ਦਿੰਦੇ ਸਾਨੂੰ ਅੰਮ੍ਰਿਤ ਵੇਲੇ, ਇਹ ਤੇਰੇ ਘਰ ਵੱਲ ਸਾਨੂੰ ਨਹੀਂ ਆਉਂਦੇ, ਜੇ ਆਉਨੇ ਵੀ ਹਾਂ ਤੇ ਸਾਨੂੰ ਮੋੜ ਦਿੰਦੇ ਨੇ, ਇਹ ਤੇਰੀ ਬੰਦਗੀ ਵਾਲੇ ਪਾਸੇ ਨਹੀਂ ਆਉਣ ਦਿੰਦੇ, ਚੰਗਿਆਈਆਂ ਵਾਲੇ ਪਾਸੇ, ਚੰਗੇ ਰਸਤੇ ਵਾਲੇ ਪਾਸੇ ਨਹੀਂ ਆਉਣ ਦਿੰਦੇ ਸਾਨੂੰ। ਅਸੀਂ ਆਖੀਏ ਤਾਂ ਵੀ ਇਹਨੂੰ ਖਤਮ ਕਰੋ, ਇਹਨੂੰ ਦੂਰ ਕਰੋ। ਤੁਸੀਂ ਬਚਨ ਪੜ੍ਹਦੇ ਹੋ ਜੀ, ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ, ਇਹ ਭੀਤਰ ਇਨਕੋ ਡਾਰੋ ਆਪਨ ਨਿਕਟ ਬੁਲਾਵੋ। ਇਹ ਕਾਮ ਕ੍ਰੋਧ ਝੂਠ ਨਿੰਦਿਆ ਮੇਰੇ ਅੰਦਰ ਵਸਦੇ, ਭੀਤਰ ਅੰਦਰ ਵਸਦੇ ਨੇ, ਇਹਨਾਂ ਨੂੰ ਬਾਹਰ ਕੱਢ ਕੇ ਆਪਣੇ ਚਰਨਾਂ ਨਾਲ ਹਮੇਸ਼ਾ ਜੋੜ ਲਵੋ ਬਸ। ਇਹ ਵਿਕਾਰ ਹੀ ਨੇ ਜਿਹੜੇ ਸਾਨੂੰ ਜੁੜਨ ਨਹੀਂ ਦਿੰਦੇ। ਅਸੀਂ ਬੇਨਤੀ ਕਰੀਏ ਤਾਂ ਅਸੀਂ ਗੁਰੂ ਕੋਲ ਆ ਕੇ ਅਸੀਂ ਆਖੀਏ ਤਾਂ ਅਸੀਂ ਵੀ ਇਹਨਾਂ ਬੁਰਿਆਈਆਂ ਨੂੰ ਬਾਹਰ ਕੱਢੋ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਸਭ ਬੈਰਨ ਕੋ ਆਜ ਸੰਘਰੀਐ, ਫਿਰ ਪੂਰਨ ਹੋਏ ਹਮਾਰੀ ਆਸਾ। ਇੱਕ ਆਸ ਬਣਾ ਕੇ ਕਈ ਵਾਰੀ ਰੱਖਦਾ ਨਾ ਮਨੁੱਖ ਜੀ, ਮੈਂ ਅੰਮ੍ਰਿਤ ਛਕਾਂਗਾ, ਮੈਂ ਗੁਰਬਾਣੀ ਨਾਲ ਜੁੜਾਂਗਾ, ਮੈਂ ਅੰਮ੍ਰਿਤ ਵੇਲਾ ਸਾਂਭਾਂਗਾ। ਇੱਕ ਆਸ ਬਣਾ ਕੇ ਰੱਖਦਾ ਪਰ ਜੁੜਦਾ ਨਹੀਂ ਹੈ। ਉਹਦਾ ਕਾਰਨ ਹੈ ਵਿਕਾਰ, ਉਹਦਾ ਕਾਰਨ ਹੈ ਮੋਹ ਮਾਇਆ। ਇੱਕ ਆਸ ਬਣਾ ਕੇ ਰੱਖਦਾ ਹੈ ਮਨ ਦੇ ਅੰਦਰ ਵੀ ਮੈਂ ਵੀ ਗੁਰੂ ਨਾਲ ਜੁੜਾਂਗਾ, ਮੈਂ ਵੀ ਅੰਮ੍ਰਿਤ ਛਕਾਂਗਾ, ਪਰ ਫਿਰ ਉਹ ਖਿਆਲ ਜਿਹੜੇ ਨੇ ਨੱਪੇ ਜਾਂਦੇ ਨੇ, ਉਹ ਵਿਕਾਰ ਦੇ ਖਿਆਲ, ਮੋਹ ਮਾਇਆ ਦੇ ਖਿਆਲ ਉਹਨਾਂ ਨੂੰ ਉੱਪਰ ਉੱਠਣ ਨਹੀਂ ਦਿੰਦੇ। ਪਹਿਲਾਂ ਅਸੀਂ ਬੇਨਤੀ ਕਰੀ ਵੀ ਸਾਹਿਬ ਜੀ ਮੇਰੇ ਮਨ ਨੂੰ ਪੱਕਾ ਕਰੋ, ਮੇਰੇ ਮਨ ਦੇ ਵਿੱਚੋਂ ਵਿਕਾਰਾਂ ਮੋਹ ਮਾਇਆ ਨੂੰ ਬਾਹਰ ਕੱਢੋ, ਤਾਂ ਕਿ ਮੇਰੀ ਇਹ ਆਸ ਪੂਰੀ ਹੋ ਸਕੇ, ਮੈਂ ਵੀ ਤੇਰਾ ਅੰਮ੍ਰਿਤ ਪਾਨ ਕਰ ਸਕਾਂ, ਮੈਂ ਵੀ ਤੇਰੇ ਨਾਮ ਤੇ ਬੰਦਗੀ ਨਾਲ ਹਮੇਸ਼ਾ ਲਈ ਜੁੜ ਸਕਾਂ। ਬਸ ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹਿ ਪਿਆਸਾ। ਇਹ ਪਿਆਸ, ਇਹ ਤੋੜ ਜਿਹੜੀ ਮੇਰੇ ਅੰਦਰ ਹੈ, ਇਹ ਹਮੇਸ਼ਾ ਬਣੀ ਰਵੇ, ਬਸ ਤੇਰੇ ਨਾਮ ਨਾਲ ਜੁੜਿਆ ਰਵਾਂ। ਅਰਦਾਸ ਕਰਿਆ ਕਰੀਏ ਗੁਰੂ ਅੱਗੇ, ਬੇਨਤੀ ਕਰਿਆ ਕਰੀਏ ਗੁਰੂ ਗੁਰੂ ਅੱਗੇ ਵੀ ਆਤਮਿਕ ਜੀਵਨ ਨੂੰ ਸਵਾਰ ਦਿਓ, ਮਨ ਉੱਤੇ ਲੱਗੀਆਂ ਬੁਰਿਆਈਆਂ ਨੂੰ, ਝੂਠ ਨੂੰ, ਨਿੰਦਿਆਂ ਨੂੰ, ਵਿਕਾਰਾਂ ਨੂੰ, ਇਹਨਾਂ ਨੂੰ ਤੁਸੀਂ ਬਾਹਰ ਕੱਢ ਦਿਓ, ਤਾਂ ਕਿ ਮੇਰੇ ਅੰਦਰ ਇਹ ਤਾਂਘ ਨਿਰੰਤਰ ਬਣੀ ਰਵੇ। ਕਾਹਦੀ ਤਾਂਘ? ਤੇਰੇ ਨਾਮ ਨੂੰ ਜਪਣ ਦੀ, ਤੇਰੇ ਨਾਮ ਨਾਲ ਜੁੜਨ ਦੀ, ਤੇਰੀ ਭਗਤੀ ਦੇ ਨਾਲ ਜੁੜਨ ਦੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਨਾਮ ਸਿਮਰਨ ਨਾਲ ਜੁੜਨਾ ਕਰੀਏ, ਫਿਰ ਆਪਾਂ ਸਮਾਪਤੀ ਕਰਨੀ ਹੈ ਜੀ। ਇਕਾਗਰ।